ਤਸਵੀਰਾਂ ਨੇ ਜਿੱਥੇ Takht Sri Hazur Sahib ਦੇ ਪ੍ਰਬੰਧਕੀ ਬੋਰਡ ਦੇ ਵਿੱਚ ਸਰਕਾਰੀ ਦਖਲਅੰਦਾਜ਼ੀ ਵਿਰੁੱਧ ਸਿੱਖ ਸੰਗਤ ਅਤੇ ਸ਼੍ਰੋਮਣੀ ਅਕਾਲੀ ਦਲ ਦਿੱਲੀ ਇਕਾਈ ਦੇ ਵਰਕਰਾਂ ਦੇ ਵੱਲੋਂ ਜੰਤਰ ਮੰਤਰ ਵਿਖੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਪਾਰਟੀ ਪ੍ਰਧਾਨ ਪਰਮਜੀਤ ਸਿੰਘ ਸਰਨਾ ਦੀ ਅਗਵਾਈ ਦੇ ਵਿੱਚ ਹੋਏ ਵਿਰੋਧ ਪ੍ਰਦਰਸ਼ਨ ਦੇ ਵਿੱਚ ਸੰਗਤ ਨੇ ਕੇਂਦਰ ਅਤੇ ਮਹਾਰਾਸ਼ਟਰ ਸਰਕਾਰਾਂ ਤੇ ਧਾਰਮਿਕ ਸੰਸਥਾਵਾਂ ਤੇ ਕਬਜ਼ਾ ਕਰਨ ਦੇ ਦੋਸ਼ ਲਗਾਏ। ਸਰਨਾ ਨੇ ਕਿਹਾ ਹੈ ਕਿ ਦਿੱਲੀ ਦੀ ਗੁਰਦੁਆਰਾ ਕਮੇਟੀ ਪਹਿਲਾਂ ਹੀ ਸਰਕਾਰਾਂ ਪ੍ਰਭਾਵ ਹੇਠ ਆ ਕੇ ਸਿੱਖ ਮਾਣ ਸਨਮਾਨ ਅਤੇ ਜਾਇਦਾਦਾਂ ਨੂੰ ਨੁਕਸਾਨ ਪਹੁੰਚਾ ਰਹੀਆਂ ਹਨ ਅਤੇ ਹੁਣ ਸਰਕਾਰ ਸ੍ਰੀ ਹਜ਼ੂਰ ਸਾਹਿਬ ਨੂੰ ਵੀ ਉਸੇ ਰਸਤੇ ਤੇ ਲੈ ਜਾਣਾ ਚਾਹੁੰਦੀ ਹੈ। ਉਹਨਾਂ ਨੇ ਕਿਹਾ ਹੈ, ਅਸੀਂ ਨਾ ਤਾਂ ਦਿੱਲੀ ਦੇ ਵਿੱਚ ਚੁੱਪ ਬੈਠੇ ਹਾਂ ਤੇ ਨਾ ਹੀ ਮਹਾਰਾਸ਼ਟਰ ਦੇ ਵਿੱਚ ਬੈਠਾਂਗੇ। ਉਹ ਸਰਕਾਰ ਨਾਲ ਲੜਨ ਲਈ ਤਿਆਰ ਹਨ। ਹਜ਼ੂਰ ਸਾਹਿਬ ਦੇ ਸਾਬਕਾ ਮੈਂਬਰ ਜਰਨੈਲ ਸਿੰਘ ਦੀ ਅਗਵਾਈ ਵਾਲੀ ਸੰਗਤ ਨੇ ਦੋਸ਼ ਲਗਾਏ ਨੇ ਕਿ ਸਰਕਾਰਾਂ ਚੁਣੀਆਂ ਹੋਈਆਂ ਪ੍ਰਬੰਧਕੀ ਕਮੇਟੀ ਦੀ ਬਜਾਏ ਆਪਣੇ ਮਨਪਸੰਦ ਲੋਕਾਂ ਨੂੰ ਨਾਮਜ਼ਦ ਕਰਕੇ ਗੁਰਦੁਆਰਾ ਪ੍ਰਬੰਧਨ ਨੂੰ ਸਰਕਾਰੀ ਕੰਟਰੋਲ ਹੇਠ ਲੈਣ ਦੀ ਕੋਸ਼ਿਸ਼ਾਂ ਕਰ ਰਹੀਆਂ ਹਨ। ਅਜਿਹੇ ਮਾਮਲੇ ਹੋਰ ਗੁਰਦੁਆਰਿਆਂ ਦੀਆਂ ਕਮੇਟੀਆਂ ਵਿੱਚ ਵੀ ਦੇਖੇ ਗਏ ਹਨ। ਸੰਗਤ ਨੇ ਮੰਗ ਕੀਤੀ ਹੈ ਕਿ ਸ੍ਰੀ ਹਜ਼ੂਰ ਸਾਹਿਬ ਦੀ ਸੇਵਾ ਉਸੇ ਚੁਣੀ ਹੋਈ ਕਮੇਟੀ ਨੂੰ ਸੌਂਪੀ ਜਾਵੇ ਜਿਸ ਕੋਲ ਸੰਗਤ ਦਾ ਆਦੇਸ਼ ਹੈ ਤੇ ਨਾਲ ਹੀ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰਾਂ ਅਜਿਹੇ ਯਤਨਾਂ ਤੋਂ ਬਾਜ਼ ਨਹੀਂ ਆਉਂਦੀਆਂ ਨੇ ਤਾਂ ਪੂਰੇ ਦੇਸ਼ ਦਾ ਸਿੱਖ ਭਾਈਚਾਰਾ ਇਕਜੁੱਟ ਹੋ ਕੇ ਵਿਰੋਧ ਦਰਜ ਕਰਾਏਗਾ। ਦੱਸ ਦਈਏ ਕਿ ਮਨਜੀਤ ਸਿੰਘ ਜੀਕੇ, ਤਜਿੰਦਰ ਸਿੰਘ ਗੋਪਾ, ਮਨਜੀਤ ਸਿੰਘ ਸਰਨਾ, ਮਹਿੰਦਰ ਸਿੰਘ ਅਤੇ ਅਮਨਪ੍ਰੀਤ ਸਿੰਘ ਸਹਾਦਰਾ ਆਦਿ ਨੇ ਵੀ ਵਿਰੋਧ ਪ੍ਰਦਰਸ਼ਨ ਦੇ ਵਿੱਚ ਹਿੱਸਾ ਲਿਆ।
ਉਹਦੇ ਵਿੱਚੋਂ ਅੱਗੇ ਚੁਣਿਆ ਜਾਂਦਾ ਸੀ, ਪਰ ਸਰਕਾਰ ਇਹ ਐਕਟ ਚੇਂਜ ਕਰਕੇ ਗੁਰੂ ਘਰ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਆ। ਸੰਤ ਮਹਾਪੁਰਸ਼ ਕਈ ਵਾਰੀ ਰਸਤੇ ਤੇ ਉਤਰੇ, ਪਰ ਬੀਜੇਪੀ ਸਰਕਾਰ ਇਸ ਬਾਰੇ ਕੁਝ ਵੀ ਗੱਲ ਨਹੀਂ ਕਰ ਰਹੀ। ਉਹਨੇ ਗਿਆਰਾਂ ਜੁਲਾਈ ਨੂੰ ਮੁੰਬਈ ਆਜ਼ਾਦ ਮੈਦਾਨ ਤੇ ਅਸੀਂ ਗੁਰਦੁਆਰਾ ਬਚਾਓ ਸੰਘਰਸ਼ ਸਮਿਤੀ ਦੇ ਮਾਧਿਅਮ ਤੇ ਅੰਦੋਲਨ ਕੀਤਾ। ਤਿੰਨ ਵਿਧਾਇਕ ਨੇ ਮਹਾਰਾਸ਼ਟਰ ਦੇ ਮਾਨਸੂਨ ਸੈਸ਼ਨ ਵਿੱਚ ਗੱਲ ਕੀਤੀ ਆ, ਪਰ ਅਜੇ ਤੱਕ ਕੋਈ ਸਰਕਾਰ ਉਹਦੇ ਬਾਰੇ ਜਵਾਬ ਨਹੀਂ ਦੇ ਰਹੀ। ਇਸ ਕਰਕੇ ਮਜਬੂਰਨ ਅੱਜ ਸਾਨੂੰ ਇੱਥੇ ਆਉਣਾ ਪੜਾ, ਇੱਥੇ ਆਉਣਾ ਪਿਆ ਜੀ। ਤੇ ਹੁਣ ਹੁਣ ਸਰਕਾਰ ਤੋਂ ਮੰਗ ਇੰਨੀ ਆ ਕਿ ਸਰਕਾਰੀ ਸਾਨੂੰ ਪ੍ਰਧਾਨ ਨਹੀਂ ਚਾਹੀਦਾ ਹੈ ਤੇ ਸਰਕਾਰੀ ਪ੍ਰਧਾਨ ਨਹੀਂ ਚਾਹੀਦਾ ਸਾਨੂੰ। ਸਾਡੇ ਜਿਹੜੇ ਅਧਿਅਕਸ਼ ਨੋਮੀਨੇਟ ਕਰਨ ਦਾ ਅਧਿਕਾਰ ਪਹਿਲਾਂ ਜਿਹੜਾ ਐਕਟ ਦੇ ਵਿੱਚ ਸੀ, ਉਹਦਾ ਹੀ ਅਧਿਕਾਰ ਸਾਨੂੰ ਦਿਓ ਜੀ।
ਤਸਵੀਰਾਂ ਨੇ ਜਿੱਥੇ Takht Sri Hazur Sahib ਦੇ ਪ੍ਰਬੰਧਕੀ ਬੋਰਡ ਦੇ ਵਿੱਚ ਸਰਕਾਰੀ ਦਖਲਅੰਦਾਜ਼ੀ ਵਿਰੁੱਧ ਸਿੱਖ ਸੰਗਤ ਅਤੇ ਸ਼੍ਰੋਮਣੀ ਅਕਾਲੀ ਦਲ ਦਿੱਲੀ ਇਕਾਈ ਦੇ ਵਰਕਰਾਂ ਦੇ ਵੱਲੋਂ ਜੰਤਰ ਮੰਤਰ ਵਿਖੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਪਾਰਟੀ ਪ੍ਰਧਾਨ ਪਰਮਜੀਤ ਸਿੰਘ ਸਰਨਾ ਦੀ ਅਗਵਾਈ ਦੇ ਵਿੱਚ ਹੋਏ ਵਿਰੋਧ ਪ੍ਰਦਰਸ਼ਨ ਦੇ ਵਿੱਚ ਸੰਗਤ ਨੇ ਕੇਂਦਰ ਅਤੇ ਮਹਾਰਾਸ਼ਟਰ ਸਰਕਾਰਾਂ ਤੇ ਧਾਰਮਿਕ ਸੰਸਥਾਵਾਂ ਤੇ ਕਬਜ਼ਾ ਕਰਨ ਦੇ ਦੋਸ਼ ਲਗਾਏ। ਸਰਨਾ ਨੇ ਕਿਹਾ ਹੈ ਕਿ ਦਿੱਲੀ ਦੀ ਗੁਰਦੁਆਰਾ ਕਮੇਟੀ ਪਹਿਲਾਂ ਹੀ ਸਰਕਾਰਾਂ ਪ੍ਰਭਾਵ ਹੇਠ ਆ ਕੇ ਸਿੱਖ ਮਾਣ ਸਨਮਾਨ ਅਤੇ ਜਾਇਦਾਦਾਂ ਨੂੰ ਨੁਕਸਾਨ ਪਹੁੰਚਾ ਰਹੀਆਂ ਹਨ ਅਤੇ ਹੁਣ ਸਰਕਾਰ ਸ੍ਰੀ ਹਜ਼ੂਰ ਸਾਹਿਬ ਨੂੰ ਵੀ ਉਸੇ ਰਸਤੇ ਤੇ ਲੈ ਜਾਣਾ ਚਾਹੁੰਦੀ ਹੈ। ਉਹਨਾਂ ਨੇ ਕਿਹਾ ਹੈ, ਅਸੀਂ ਨਾ ਤਾਂ ਦਿੱਲੀ ਦੇ ਵਿੱਚ ਚੁੱਪ ਬੈਠੇ ਹਾਂ ਤੇ ਨਾ ਹੀ ਮਹਾਰਾਸ਼ਟਰ ਦੇ ਵਿੱਚ ਬੈਠਾਂਗੇ। ਉਹ ਸਰਕਾਰ ਨਾਲ ਲੜਨ ਲਈ ਤਿਆਰ ਹਨ। ਹਜ਼ੂਰ ਸਾਹਿਬ ਦੇ ਸਾਬਕਾ ਮੈਂਬਰ ਜਰਨੈਲ ਸਿੰਘ ਦੀ ਅਗਵਾਈ ਵਾਲੀ ਸੰਗਤ ਨੇ ਦੋਸ਼ ਲਗਾਏ ਨੇ ਕਿ ਸਰਕਾਰਾਂ ਚੁਣੀਆਂ ਹੋਈਆਂ ਪ੍ਰਬੰਧਕੀ ਕਮੇਟੀ ਦੀ ਬਜਾਏ ਆਪਣੇ ਮਨਪਸੰਦ ਲੋਕਾਂ ਨੂੰ ਨਾਮਜ਼ਦ ਕਰਕੇ ਗੁਰਦੁਆਰਾ ਪ੍ਰਬੰਧਨ ਨੂੰ ਸਰਕਾਰੀ ਕੰਟਰੋਲ ਹੇਠ ਲੈਣ ਦੀ ਕੋਸ਼ਿਸ਼ਾਂ ਕਰ ਰਹੀਆਂ ਹਨ। ਅਜਿਹੇ ਮਾਮਲੇ ਹੋਰ ਗੁਰਦੁਆਰਿਆਂ ਦੀਆਂ ਕਮੇਟੀਆਂ ਵਿੱਚ ਵੀ ਦੇਖੇ ਗਏ ਹਨ। ਸੰਗਤ ਨੇ ਮੰਗ ਕੀਤੀ ਹੈ ਕਿ ਸ੍ਰੀ ਹਜ਼ੂਰ ਸਾਹਿਬ ਦੀ ਸੇਵਾ ਉਸੇ ਚੁਣੀ ਹੋਈ ਕਮੇਟੀ ਨੂੰ ਸੌਂਪੀ ਜਾਵੇ ਜਿਸ ਕੋਲ ਸੰਗਤ ਦਾ ਆਦੇਸ਼ ਹੈ, ਤੇ ਨਾਲ ਹੀ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰਾਂ ਅਜਿਹੇ ਯਤਨਾਂ ਤੋਂ ਬਾਜ਼ ਨਹੀਂ ਆਉਂਦੀਆਂ ਨੇ ਤਾਂ ਪੂਰੇ ਦੇਸ਼ ਦਾ ਸਿੱਖ ਭਾਈਚਾਰਾ ਇਕਜੁੱਟ ਹੋ ਕੇ ਵਿਰੋਧ ਦਰਜ ਕਰਾਏਗਾ। ਦੱਸ ਦਈਏ ਕਿ ਮਨਜੀਤ ਸਿੰਘ ਜੀਕੇ, ਤਜਿੰਦਰ ਸਿੰਘ ਗੋਪਾ, ਮਨਜੀਤ ਸਿੰਘ ਸਰਨਾ, ਮਹਿੰਦਰ ਸਿੰਘ ਅਤੇ ਅਮਨਪ੍ਰੀਤ ਸਿੰਘ ਸਹਾਦਰਾ ਆਦਿ ਨੇ ਵੀ ਵਿਰੋਧ ਪ੍ਰਦਰਸ਼ਨ ਦੇ ਵਿੱਚ ਹਿੱਸਾ ਲਿਆ।
ਉਹਦੇ ਵਿੱਚੋਂ ਅੱਗੇ ਚੁਣਿਆ ਜਾਂਦਾ ਸੀ, ਪਰ ਸਰਕਾਰ ਇਹ ਐਕਟ ਚੇਂਜ ਕਰਕੇ ਗੁਰੂ ਘਰ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਆ। ਸੰਤ ਮਹਾਪੁਰਸ਼ ਕਈ ਵਾਰੀ ਰਸਤੇ ਤੇ ਉਤਰੇ, ਪਰ ਬੀਜੇਪੀ ਸਰਕਾਰ ਇਸ ਬਾਰੇ ਕੁਝ ਵੀ ਗੱਲ ਨਹੀਂ ਕਰ ਰਹੀ। ਉਹਨੇ ਗਿਆਰਾਂ ਜੁਲਾਈ ਨੂੰ ਮੁੰਬਈ ਆਜ਼ਾਦ ਮੈਦਾਨ ਤੇ ਅਸੀਂ ਗੁਰਦੁਆਰਾ ਬਚਾਓ ਸੰਘਰਸ਼ ਸਮਿਤੀ ਦੇ ਮਾਧਿਅਮ ਤੇ ਅੰਦੋਲਨ ਕੀਤਾ। ਤਿੰਨ ਵਿਧਾਇਕ ਨੇ ਮਹਾਰਾਸ਼ਟਰ ਦੇ ਮਾਨਸੂਨ ਸੈਸ਼ਨ ਵਿੱਚ ਗੱਲ ਕੀਤੀ ਆ, ਪਰ ਅਜੇ ਤੱਕ ਕੋਈ ਸਰਕਾਰ ਉਹਦੇ ਬਾਰੇ ਜਵਾਬ ਨਹੀਂ ਦੇ ਰਹੀ। ਇਸ ਕਰਕੇ ਮਜਬੂਰਨ ਅੱਜ ਸਾਨੂੰ ਇੱਥੇ ਆਉਣਾ ਪੜਾ, ਇੱਥੇ ਆਉਣਾ ਪਿਆ ਜੀ। ਤੇ ਹੁਣ ਹੁਣ ਸਰਕਾਰ ਤੋਂ ਮੰਗ ਇੰਨੀ ਆ ਕਿ ਸਰਕਾਰੀ ਸਾਨੂੰ ਪ੍ਰਧਾਨ ਨਹੀਂ ਚਾਹੀਦਾ ਹੈ ਤੇ ਸਰਕਾਰੀ ਪ੍ਰਧਾਨ ਨਹੀਂ ਚਾਹੀਦਾ ਸਾਨੂੰ। ਸਾਡੇ ਜਿਹੜੇ ਅਧਿਅਕਸ਼ ਨੋਮੀਨੇਟ ਕਰਨ ਦਾ ਅਧਿਕਾਰ ਪਹਿਲਾਂ ਜਿਹੜਾ ਐਕਟ ਦੇ ਵਿੱਚ ਸੀ, ਉਹਦਾ ਹੀ ਅਧਿਕਾਰ ਸਾਨੂੰ ਦਿਓ ਜੀ।